ਸਤਿ ਸ੍ਰੀ ਅਕਾਲ ਸਾਰਿਆਂ ਨੂੰ, welcome back to new vlog. ਤੇ ਅੱਜ ਤੁਹਾਨੂੰ ਦਿਖਾਉਣੇ ਆ ਸੱਪ। ਅਸੀਂ ਪੁਲ ਤੇ ਆਏ ਸੀਗੇ। ਮੈਨੂੰ ਨਹੀਂ ਲੱਗਦਾ ਮਰਿਆ ਵਾ। ਤੁਹਾਨੂੰ ਕੀ ਲੱਗਦਾ ਕੀ ਆ?
ਮਾਰੀ ਪਈ ਆ।
ਅੱਛਾ, ਮਾਰੀ ਹੋਈ।
ਆ ਵੇਖ ਓਏ।
ਹਾਂ, ਉਹ ਥੱਲੇ ਆ ਗਈ ਹੋਣੀ ਆ, ਪਰੇ ਕੀਤੀ ਕਿਸੇ ਨੇ।
ਇੱਧਰ ਮੂੰਹ ਅੱਡਿਆ।
ਹਲਾਓ ਹਾਂ।
ਮਾ ਪਾਗਲਾ, ਮਰਨਾ।
ਉਹ ਡੰਡਾ ਚਾਹੀਦਾ ਨਾ ਹਲਾਉਣ ਨੂੰ।
ਨਹੀਂ, ਰਹਿਣ ਦੇ, ਆਪਾਂ ਕਿਉਂ ਲਾਉਣੀ ਆ ਹੁਣ।
ਮੋਟਰ ਤੇ ਆਏ ਸੀ ਕਾਫੀ ਦਿਨ ਬਾਅਦ। ਸਾਡਾ ਟਰੀ ਹਾਊਸ ਦੇਖ ਲਓ, ਆਪਾਂ ਵਧੀਆ ਬਣਾਤਾ ਸੀਗਾ। ਤੁਸੀਂ ਦੱਸਿਓ ਜਰੂਰ ਕਮੈਂਟ ਕਰਕੇ ਇੱਥੇ ਹੋਰ ਕਿਹੜੀ ਵੀਡੀਓ ਹੋਣੀ ਚਾਹੀਦੀ ਆ। ਕੈਂਪਿੰਗ ਇਹਦੇ ਚ ਕਰੀਏ ਕਿ ਨਾ ਕਰੀਏ, ਤੁਸੀਂ ਇਹ ਦੱਸਿਓ। ਮਤਲਬ ਕੈਂਪਿੰਗ ਕਰਕੇ ਬਹੁਤ ਮਜ਼ਾ ਆਉਣਾ ਟਰੀ ਹਾਊਸ 'ਚ। ਬਾਕੀ ਤੁਸੀਂ ਦੱਸਿਓ ਵੀ ਇਹ ਵਧੀਆ ਕਿ ਨਹੀਂ, ਕਿ ਬਸ ਕਰੀਏ, ਇਹਨੂੰ ਤੋੜ ਦਈਏ। ਬਾਕੀ ਇੱਥੇ ਦੇਖੋ ਸਫਾਈ, ਇੱਥੇ ਉਹ ਵਰਕਰ ਰਹਿੰਦੇ ਨਾ ਹੁਣ, ਤੇ ਪੱਖੇ ਪੁੱਖਾ ਆਪਾਂ ਵਰਕਰਾਂ ਨੂੰ ਲਾ ਕੇ ਦਿੱਤਾ ਅੰਦਰ। ਬਾਕੀ ਤੁਹਾਨੂੰ ਵਿਖਾਉਣਾ ਸੀ, ਇੱਥੋਂ ਸ਼ਾਇਦ ਵਿਖਾ ਸਕਦਾ ਮੈਂ। ਜੰਦਰਾ ਲੌਕ ਲੱਗਾ ਹੋਇਆ, ਨਹੀਂ ਤਾਂ ਉਦਾਂ ਵਿਖਾ ਦੇਣਾ ਸੀ ਤੁਹਾਨੂੰ। ਇਦਾਂ ਹੀ ਵਿਖਾਲ ਦਿੰਨੇ ਆਪਾਂ। ਦੇਖ ਲਓ ਬਈ, ਅੰਦਰ ਪੱਖਾ ਲਾ ਕੇ ਦਿੱਤਾ ਇਹਨਾਂ ਨੂੰ। ਆਹੋ, ਇਹਨਾਂ ਨੇ ਇੱਥੇ ਵੀ ਸਫਾਈ ਕਰਤੀ ਹੈ ਨਾ, ਮੁੱਢ ਦੇ ਇੱਥੇ ਕਿੰਨਾ ਕੁਛ ਸੀ ਤੇ ਇਹਨਾਂ ਸਫਾਈ ਕਰਤੀ। ਇੱਧਰ ਗਾਇਸ, ਆਹ ਅਸੀਂ ਲੈ ਕੇ ਆਏ ਆ ਬਿਸਕੁਟ। ਇਹ ਕਿਹਦੇ ਲਈ ਲਿਆਏ ਆ? ਇਹ ਡਾਈਜੈਸਟਿਵ ਵੀ ਵਧੀਆ ਵਾ ਤੇ ਇਹਦੇ ਲਈ ਇੱਕ ਮੈਰੀਗੋਲਡ ਵੀ ਵਧੀਆ। ਇਹ ਚੂਚੇ ਲਈ ਲੈ ਕੇ ਆਏ, ਛੋਟੀ ਜਿਹੀ ਚਿੜੀ ਆ, ਆਪਾਂ ਉਹਨੂੰ ਵੱਡੀ ਕਰਦੇ ਪਏ ਆ। ਆਪਾਂ ਬਾਹਰ ਉਡਾ ਦੇਣੀ ਵੱਡੀ ਹੋ ਗਈ ਜਦੋਂ। ਇੱਧਰ ਝੋਨਾ ਆਪਣੇ ਲੱਗ ਗਿਆ ਵਾ ਤੇ ਉਧਰ ਰਹਿੰਦਾ ਮੱਕੀ ਦੇ ਪਿੱਛੇ ਪਰੇ ਪਰੇ ਰਹਿੰਦਾ ਵਾ। ਤੇ ਬਾਕੀ ਦੂਸਰੀ ਮੋਟਰ ਤੇ ਵੀ ਸਾਰਾ ਲੱਗ ਹੀ ਗਿਆ ਹਿਸਾਬ ਨਾਲ, ਪੁਲ ਤੇ ਰਹਿੰਦਾ ਬਸ। ਸਭ ਤੋਂ ਐਂਡ ਤੇ ਇੱਧਰ ਲੱਗਣਾ ਜਿੱਧਰ ਆਪਣੇ ਸ਼ਿਮਲਾ ਮਿਰਚਾਂ ਤੇ ਜਿਹੜੀਆਂ ਲੰਮੀਆਂ ਮਿਰਚਾਂ ਇੱਧਰ, ਇਹ ਲੰਮੀਆਂ ਮਿਰਚਾਂ ਤੇ ਪਰ ਇਹ ਸ਼ਿਮਲਾ ਮਿਰਚਾਂ ਵਾ। ਤੇ ਵੇਖੋ ਹਾਈਟ ਕਿੱਡੀ ਹੋ ਗਈ ਇਹਨਾਂ ਮਿਰਚਾਂ ਦੀ, ਦੇਖੋ ਕਿੰਨੀ ਕਿੰਨੀ ਉੱਚੀ ਹੋ ਗਈ ਆ। ਇਹਦੇ ਚੋਂ ਨਾ ਜਦੋਂ ਹੁਣ ਫੈਲ ਗਈ ਏ, ਇੱਕ ਇਹਨਾਂ ਦਾ ਆਕਾਰ ਐਡਾ ਕੁ ਹੋ ਗਿਆ ਵਾ ਤੇ ਵਿੱਚ ਕਈ ਬੜੀਆਂ ਚੀਜ਼ਾਂ ਲੁਕ ਜਾਂਦੀਆਂ। ਜੇ ਉਹ ਰੂਟਾਵੀਟਰ ਫੇਰੀਦਾ ਨਾ, ਵਿੱਚੋਂ ਕਈ ਵਾਰੀ ਸੱਪ ਨਿਕਲਦੇ ਆ। ਸੱਪ ਨਿਕਲ ਨਿਕਲ ਕੇ ਬਾਹਰ ਨੂੰ ਭੱਜਦੇ। ਜਦੋਂ ਵੀ ਮਤਲਬ ਅਸੀਂ ਹੁਣ ਰੂਟਾਵੀਟਰ ਫੇਰਨਾ ਨਾ ਜਦੋਂ, ਕੋਈ ਨਾ ਕੋਈ ਚੀਜ਼ ਜ਼ਰੂਰ ਨਿਕਲ ਕੇ ਭੱਜੂਗੀ। ਸਗੋਹ, ਪਿਛਲੀ ਵਾਰੀ ਸਗੋਹ ਨਿਕਲੀ ਸੀ, ਸੱਪ ਨਿਕਲੇ ਸੀ। ਉੱਚੀਆਂ ਬਹੁਤ ਹੋ ਗਈਆਂ ਵਾ। ਚਲੋ ਵੀ ਇੱਥੇ ਅਸੀਂ ਤੋੜਨ ਆਏ ਆ ਸ਼ਿਮਲਾ ਮਿਰਚਾਂ। ਕਿਉਂ ਤੋੜਨ ਆਏ ਆ ਬਈ, ਇਹ ਦੱਸੂਗੀ।
ਚੀਲਾ।
ਚੀਲਾ, ਬੇਸਨ ਕਾ ਚੀਲਾ ਉਹ ਬਣਾਉਣਾ ਵਾ, ਤਾਂ ਕਰਕੇ ਦੋ ਕੁ ਮਿਰਚਾਂ ਤੋੜੀਆਂ। ਸੱਚ ਇੱਥੇ ਗਾਇਸ ਟਮਾਟਰ ਲਾਏ, ਇਹ ਤੇ ਆ ਹੀ ਨਹੀਂ ਛੱਡਦੇ ਹੁਣੇ ਵਰਕਰ ਹੀ, ਵੇਖ ਕੋਈ ਵੀ ਨਹੀਂ ਦਿਖਦਾ ਪਿਆ। ਇਹ ਤੋੜ ਲੈਂਦੇ, ਉਹ ਲੱਗਦੇ ਵਾਧੂ ਆ, ਉਹ ਤੋੜ ਲੈਂਦੇ ਆ।
ਨਹੀਂ, ਹਰੇ ਵੀ।
ਆਵੇ ਹਾਂ, ਛੋਟੇ ਛੋਟੇ ਹਰੇ ਆ, ਜਿਵੇਂ ਆਂਡੇ ਲੱਗੇ ਹੁੰਦੇ ਹਨਾ। ਬਾਕੀ ਇੱਧਰ ਆਪਾਂ ਸਵਿਮਿੰਗ ਪੂਲ ਜਿਹੜਾ ਸੀਗਾ ਪੁਰਾਣਾ ਬੰਦ ਕਰਤਾ। ਤੇ ਛਾਂ ਦੇਖੋ ਬਈ, ਵਿਊ ਮੋਟਰ ਦਾ। ਰੈਸਪੀ ਕਦੀ ਨਹੀਂ ਬਣਾਈ, ਜੀ ਕਰਦਾ ਹੁਣ ਮੋਟਰ ਤੇ ਵੀ। ਟਾਈਮ ਬਹੁਤ ਹੋ ਗਿਆ ਇੱਥੇ ਮੋਟਰ ਤੇ ਰੈਸਪੀ ਕੋਈ ਵੀ ਬਣਾਈ ਨੂੰ। ਆਹ ਨਹੀਂ ਬੰਦ ਕਰਕੇ ਗਈ। ਚਲੋ ਜਾ, ਚਲੋ ਹੋ ਗਈ। ਤੇ ਇਹ ਖਾਂਦੇ ਆ।
ਤੇ ਅੱਜ ਜਸਕਰਨ ਪਹਿਲੀ ਵਾਰੀ ਖਾਣ ਲੱਗਾ ਚੀਲਾ ਤੇ ਥੋੜੀਆਂ ਖਾਧਾ ਹੋਇਆ, ਪਰ ਵਿੱਚ ਸਬਜ਼ੀਆਂ ਥੋੜੀਆਂ ਘੱਟ ਆ, ਵਿੱਚ ਕੱਲਾ ਟਮਾਟਰ ਨਹੀਂ ਪਾਇਆ ਵੈਸੇ।
ਪਹਿਲੀ ਵਾਰ ਨਹੀਂ ਖਾਧਾ ਹੋਇਆ।
ਗਾਜਰਾਂ ਪਾਈਆਂ।
ਸਵਾਦ ਲੱਗਾ। ਗਾਜਰ ਪਾਈ ਤੇ ਇੱਕ ਸ਼ਿਮਲਾ ਮਿਰਚ ਪਾਈ ਮੈਂ। ਬਸ।
ਟਮਾਟਰ ਖਤਮ?
ਟਮਾਟਰ ਹੈ ਨਹੀਂ ਸੀ ਘਰੇ।
ਸਵਾਦ ਆ?
ਵਧੀਆ, ਬਹੁਤ ਵਧੀਆ।
ਹੈਂ, ਮਜ਼ਾ ਆਇਆ। ਉਹਨੂੰ ਵੀ ਦੇ ਦੀਂ, ਲਵਪ੍ਰੀਤ ਨੂੰ ਵਿੱਚੋਂ, ਮੈਂ ਖਾ ਲਿਆ। ਨਾਲ ਚਾਹ ਦੇ ਬਹੁਤ ਸਵਾਦ ਲੱਗਦਾ। ਚਿੜੀ ਤਾਂ ਜਿਵੇਂ ਨਾ ਘਰ 'ਚ ਕੋਈ ਖਿਡੌਣਾ ਰੱਖਿਆ ਹੁੰਦਾ ਵਾ।
ਆਵਾਜ਼ ਆਉਂਦੀ ਪਈ ਨਾ ਚੂੰ ਚੂੰ।
ਹਾਂ, ਨਾ ਉਹ ਐਂ ਲੱਗਦਾ ਬੈਕਗ੍ਰਾਉਂਡ 'ਚ ਧਿਆਨ ਦਈਏ, ਸੁਣਦਾ ਨਹੀਂ ਤਾਂ ਸੁਣਦਾ ਹੀ ਨਹੀਂ। ਓਕੇ। ਓ ਵਾਓ।
ਖਾ ਰਹੀ ਹੈ, ਬੜੀ ਹੋ ਰਹੀ ਹੈ, ਦੇਖੋ ਕਿੱਡੀ ਹੋ ਗਈ।
ਹਾਏ, ਕੈਸੀ ਹੈ ਚਿੜੀਆ ਰਾਣੀ, ਬੜੀ ਸਿਆਣੀ।
ਐਕਟਿਵ ਆ ਇਹ।
ਬਹੁਤ ਜ਼ਿਆਦਾ। ਇਹਨੇ ਤਾਂ ਜਿਹੜਾ ਬੈਕਗ੍ਰਾਉਂਡ ਆਪਦੀ ਆਵਾਜ਼ ਲਾਈ ਹੁੰਦੀ ਆ ਸਵੇਰੇ ਸਵੇਰੇ।
ਲਓ ਜੀ, ਮੰਮੀ ਦਾ ਟਾਈਮ ਹੁੰਦਾ ਵਾ, ਆਹ ਰੂਟੀਨ ਆ ਜਿਹੜੀ ਮੈਂ ਕਦੀ ਨਹੀਂ ਵਿਖਾਈ। ਮੰਮੀ ਦਾ ਹੁਣ ਟਾਈਮ ਹੋਇਆ ਵਾ ਘੜਾ ਭਰਨ ਦਾ। ਹਰ ਰੋਜ਼ ਮੰਮੀ ਭਰ ਕੇ ਰੱਖ ਦਿੰਦੀ ਤੇ ਇਹਦੇ ਵਿੱਚੋਂ ਸਾਰੇ ਪਾਣੀ ਪੀਂਦੇ ਆ। ਸਾਡੀ ਰਸੋਈ 'ਚ ਘੜਾ ਪਿਆ ਹੁੰਦਾ ਵਾ, ਦੇਖ ਲਓ। ਅੱਜ ਆਪਾਂ ਉਡਾਉਣ ਲੱਗੇ ਹੁਣ ਡਰੋਨ, ਤੁਹਾਨੂੰ ਆਲੇ ਦੁਆਲੇ ਦਾ ਵਿਊ ਦਿਖਾਉਣੇ ਆ। ਸਾਰੇ ਬੰਨੇ ਝੋਨਾ ਲੱਗਣ ਡਿਆ ਵਾ ਤੇ ਅੱਜ ਆਪਾਂ ਡਰੋਨ ਉਡਾਉਣ ਲੱਗੇ ਆ ਤੇ ਤੁਸੀਂ ਵਿਊ ਦੇਖਿਓ ਕਿੱਡਾ ਘੈਂਟ ਆਉਂਦਾ। ਐਦਾਂ ਉਹ ਐਂ ਭਾਰਾ ਜੀ, ਚਕਾਈ ਚਕਾਈ, ਟੁੱਟ ਹੀ ਨਾ ਜਾਵੇ ਪਟਾਖ। ਧਿਆਨ ਨਾਲ, ਧਿਆਨ ਨਾਲ। ਅੱਛਾ, ਮੋਟਰ ਤੋਂ ਭਰ ਕੇ ਅਸੀਂ ਇੱਥੇ ਟਿਕਾ ਦਿੱਤੇ, ਇਹਦੇ ਵਿੱਚੋਂ ਪਾਣੀ ਪੀ ਲਈਦਾ। ਅੱਜ ਆਪਾਂ ਉਡਾਉਣ ਲੱਗੇ ਡਰੋਨ, ਤੁਸੀਂ ਡਰੋਨ ਸ਼ਾਟ ਦੇਖੋ। ਤੇ ਹੁਣ ਤੁਹਾਨੂੰ ਦਿਖਾਉਣੇ ਆ ਕੋਠੀ ਦੇ ਵਿੱਚ ਸਾਡੇ ਨਾ ਕਬੂਤਰ ਦੇ ਬੱਚੇ ਰਹਿੰਦੇ ਆ ਤੇ ਉੱਤੇ ਅਸੀਂ ਨਾ ਆਹ ਪੋਰਸ਼ਨ ਬਣਾ ਲਿਆ ਸੀ। ਇੱਥੇ ਵੈਸੇ ਡਿਜ਼ਾਈਨ ਕੁਛ ਹੋਰ ਸੀਗਾ ਨਕਸ਼ੇ 'ਚ, ਪਰ ਇਹ 'ਚ ਪੋਰਸ਼ਨ ਬਣ ਗਿਆ ਕਬੂਤਰਾਂ ਦੇ ਰਹਿਣ ਨੂੰ। ਇਹਦੇ ਵਿੱਚ ਰਹਿਣ ਲੱਗ ਪਏ ਕਬੂਤਰ ਦੇ ਬੱਚੇ। ਤੇ ਚਲੋ ਤੁਹਾਨੂੰ ਦਿਖਾਉਣੇ ਆ ਕਬੂਤਰ ਦੇ ਬੱਚੇ ਇਹਦੇ ਵਿੱਚ ਰਹਿੰਦੇ ਆ। ਜਦੋਂ ਡਰੋਨ ਅੱਗੇ ਕੀਤਾ ਤਾਂ ਧਿਆਨ ਨਾਲ ਦੇਖੋ, ਦੋ ਬੱਚੇ ਕਿਵੇਂ ਜੁੜ ਕੇ ਬੈਠੇ ਹੋਏ ਆ ਆਪਸ 'ਚ। ਤੇ ਇੱਥੇ ਵੇਖੋ ਵੱਟੇ ਵੁੱਟੇ ਉਦੋਂ ਦੇ, ਜਦੋਂ ਦੀ ਕੋਠੀ ਬਣੀ ਉਦੋਂ ਦੇ ਵਿੱਚ ਹੀ ਰਹੇ, ਬਹੁਤ ਕੱਢਣੇ ਔਖੇ, ਨਾ ਤੇ ਇੱਥੇ ਕੋਈ ਜਾ ਸਕਦਾ ਵਾ, ਤਾਂ ਉਦਾਂ ਹੀ ਇੱਥੇ ਵੇਖੋ ਸਮਾਨ ਸਮੂਨ ਪਿਆ ਵਾ ਇਹ ਪੋਰਸ਼ਨ 'ਚ। ਤੇ ਚਲੋ ਹੁਣ ਆਪਾਂ ਤੁਹਾਨੂੰ ਕਰਾ ਦਿੰਨੇ ਆ ਪਿੰਡ ਦਾ ਟੂਰ, ਉੱਤੋਂ ਦਿਖਾਉਣੇ ਆ ਤੁਹਾਨੂੰ ਪਿੰਡ ਦਾ ਵਿਊ। ਦੇਖਿਓ, ਬਹੁਤ ਸੋਹਣਾ ਲੱਗਣਾ ਪਿੰਡ। ਤੇ ਨਾਲੇ ਤੁਹਾਨੂੰ ਦਿਖਾਵਾਂਗੇ, ਦੇਖਿਓ ਦੂਰੋਂ ਝੋਨਾ ਲੱਗਦਾ ਹੋਇਆ ਵੀ ਵਿਖਾਵਾਂਗੇ। ਤੇ ਸਭ ਤੋਂ ਆਪਾਂ ਉੱਤੇ ਪਹੁੰਚਾ ਲਈਏ ਡਰੋਨ ਨੂੰ ਤਾਂ ਕਿ ਇੱਕ ਉਚਾਈ ਤੇ ਜਾ ਕੇ ਘੈਂਟ ਜਿਹਾ ਵਿਊ ਆ ਸਕੇ। ਦੇਖੋ, ਉੱਤੋਂ ਐਂ ਲੱਗਦਾ ਪਿਆ ਵਿੱਚ ਦੀ ਪਰਛਾਈ ਬੱਦਲਾਂ ਦੀ ਵੀ ਆਉਣ ਡਈ ਸੀਗੀ। ਇੱਧਰਲੇ ਬੰਨੇ ਜੋ ਕੀਤਾ ਐਂ ਲੱਗਾ ਜਿਵੇਂ ਸਲੇਟਾਂ ਲਾਈਆਂ ਹੁੰਦੀਆਂ ਸਾਰੇ ਬੰਨੇ। ਜੋ ਡਰੋਨ ਨੂੰ ਪੂਰਾ ਉੱਤੇ ਕੀਤਾ, ਦੇਖ ਲਓ, ਪੂਰਾ ਦਾ ਪੂਰਾ ਪਿੰਡ ਹੀ ਵਿੱਚ ਆ ਗਿਆ। ਇਹ ਹੀ ਆ ਸਾਡਾ ਪਿੰਡ, ਬਸ ਐਡਾ ਕੁ।
ਕੀ ਹੋ ਗਿਆ?
ਆ ਵੇਖ ਲਾ।
ਸੱਪ ਪੁੰਜ ਲਾਹ ਕੇ ਗਿਆ।
ਜਾ ਚਲਿਆ ਜਾ, ਮੇਰੇ ਕੋ ਆ ਕੇ ਆਈ ਆ।
ਅੱਛਾ, ਤੁਸੀਂ ਕੈਮਰੇ 'ਚ ਵੇਖਿਆ। ਚਲੋ ਗਾਇਸ, ਕਹਿੰਦੇ ਵੀ ਆ CCTV ਕੈਮਰੇ ਆਪਾਂ ਲਵਾਏ ਤੇ ਉਹਦੇ ਵਿੱਚ ਸੱਪ ਦਿਖ ਗਿਆ ਤੇ ਕਮਰੇ 'ਚ ਵੜ ਗਿਆ ਸੱਪ। ਤੇ ਵੇਖਣ ਚੱਲੇ ਕਿਹੜੇ 'ਚ ਵੜਿਆ। ਹਾਂ, ਇੱਧਰ ਵਾ। ਹਾਂ, ਸੱਪ ਕਿੱਧਰ ਵੜਿਆ?
ਸੱਪ ਨਹੀਂ, ਆਹ ਕਾਗਜ਼ ਜਿਹਾ ਕਾਹਦਾ ਵਾ?
ਕਾਗਜ਼ ਕਾਹਦਾ ਵਾ?
ਸੱਪ ਦੀ ਕੁੰਜ ਤੇ ਨਹੀਂ ਆ?
ਕੀ ਮੰਮੀ, ਲਫਾਫਾ ਵਾ। ਆ ਸੱਪ ਦੀ ਕੁੰਜ ਆ। ਮੰਮੀ ਇੰਨਾ ਡਰਦੀ ਗਾਇਸ, ਲਫਾਫੇ ਨੂੰ ਸੱਪ ਦੀ ਕੁੰਜ ਸਮਝ ਲਿਆ।
ਮੰਮੀ ਮੁਰਲੀ ਵਾਲਾ ਹੌਸਲਾ ਵੇਖਦੀ ਨਾ।
ਇੱਥੇ ਬਣਨ ਲੱਗਾ ਅੱਜ। ਇੱਥੇ ਕੀ ਬਣਨਾ? ਅੱਜ ਬਣੀ ਆ ਦਾਲ ਤੇ ਮੱਖਣੀ ਪਾਈ ਵਿੱਚ ਥੋੜੀ ਜੀ, ਤੇ ਰੋਟੀ ਖਾਣ ਲੱਗਾ ਸਿੰਪਲ ਜੀ। ਅੱਜ ਇੱਥੇ ਬਾਹਰ ਹੀ ਲਾਈਆਂ ਰੋਟੀਆਂ, ਦੇਖ ਲਓ।
ਲੱਗੇ ਹੋਏ ਆ, 9 ਵੱਜ ਗਏ ਆ, ਠੀਕ ਆ, 7 ਮਿੰਟ ਹੋ ਗਏ ਆ।
ਨਹਾ ਨੂਹ ਕੇ ਮੈਂ ਤਾਂ ਆਇਆ ਭਰਾਵਾ।
ਤੇ ਸਾਨੂੰ ਫੋਨ ਆਇਆ ਵਾ, ਆਪਣੇ ਜਿੰਨੇ ਵਰਕਰ ਉਹਨਾਂ ਨੇ ਨਾ ਪਨੀਰੀ ਪੱਟ ਲਈ, ਉਹ ਕਹਿੰਦੇ ਆ ਜਾਓ ਤੇ ਸਾਨੂੰ ਲੈ ਜਾਓ, ਨਾਲੇ ਰੂਟਾਵੀਟਰ ਲਿਆਓ, ਨਾਲੇ ਪਨੀਰੀ ਲੱਦ ਲਓ। ਇਹਦੇ ਤੇ ਆਪਾਂ ਪਨੀਰੀ ਰੱਖ ਲੈਣੀ ਆ, ਇਹਦੇ ਤੇ ਹੀ ਆਪਾਂ ਉਹਨਾਂ ਨੂੰ ਲੱਦ ਲੈਣਾ।
ਚਲੋ ਜੀ, ਰਾਤ ਦਾ ਵਿਊ ਚੈੱਕ ਕਰੋ ਬਈ। ਸਾਰੇ ਹੀ ਸੌਂ ਗਏ, ਸਾਰੇ ਹੀ ਸੁੱਤੇ ਪਏ ਆ। ਪਨੀਰੀ ਵੀ ਲੱਦਣੀ ਆ, ਉਹਨਾਂ ਨੂੰ ਵੀ ਲੱਦ ਕੇ ਲਿਆਉਣਾ ਵਾ ਤੇ ਲੈ ਆਈਏ ਹੁਣ, ਹਨੇਰਾ ਹੋਇਆ ਹੋਇਆ ਫੁੱਲ। ਇੱਧਰ ਦੇਖੋ, ਪਨੀਰੀ ਲੱਦਣ ਡਏ ਆ ਹੁਣ ਰਾਤ ਨੂੰ। ਦੇਖੋ ਕਿੰਨੀ ਮਿਹਨਤ ਕਰਦੇ ਆ ਬਈ ਇਹ।
6 बजे से देख लो कितना टाइम हो गया।
ਕਦੋਂ ਦੇ ਲੱਗੇ ਹੋਏ ਪੱਟਣ?
6 ਵਜੇ ਦੇ।
9:30 ਹੋ ਗਏ ਬਈ।
3.5 ਘੰਟੇ।
ਤੇ ਸ਼ਾਮ ਦੇ 6 ਵਜੇ ਤੋਂ ਲੱਗੇ ਆ ਤੇ ਇੰਨੇ ਟਾਈਮ ਪਨੀਰੀ ਪੱਟੀ ਗਏ, ਪਹਿਲਾਂ ਝੋਨਾ ਲਾਈ ਗਏ।
3.5 ਘੰਟੇ।
ਤੇ ਹੁਣ ਲੱਦਣ ਡਏ ਬਈ ਰੂਟਾਵੀਟਰ ਤੇ, ਤੇ ਹੋਏ ਨੇ ਇਹਨਾਂ ਨੂੰ ਵੀ ਲੱਦ ਕੇ ਟਰੈਕਟਰ ਤੇ ਲਿਜਾਣਾ ਆਪਾਂ।
ਚਲੋ ਜੀ, ਹੁਣ ਆਪਾਂ ਚੱਲੇ ਘਰਾਂ ਨੂੰ, ਠੀਕ ਆ, ਸਾਰੇ ਜਾਣੇ ਆਪਣੇ ਨਾਲ ਆ। ਇਸ ਤੋਂ ਬਾਅਦ ਚੋਂ ਆਪਾਂ ਜਾਣਾ ਵਾ ਸਿੱਧਾ ਮੋਟਰ ਤੇ, ਮੋਟਰ ਤੇ ਲਾ ਕੇ ਬਾਅਦ ਚੋਂ 12 ਵਜੇ ਕੱਦ ਕਰਨਾ, 12 ਵਜੇ। ਮਜ਼ਾ ਆਉਂਦਾ ਪਿਆ।
ਵੇਖ ਇੱਧਰ ਦਿਮਾਗ ਵੇਖ ਲੋ, ਐਵੇਂ ਦੀ ਚੜ੍ਹਾਈ ਤੇ ਕਦੀ ਚੜ੍ਹ ਹੀ ਨਹੀਂ ਸਕਦਾ।
ਗਲਤ ਫਸਾ ਲਿਆ ਟਰੈਕਟਰ ਹੈ। ਕਦੋਂ ਦੇ ਲੱਗੇ ਹੋਏ ਆ?
ਭਾਵੇਂ ਤੇ ਜੌਨ ਡੀਅਰ ਪਾ ਲੈਣ ਤਾਂ ਵੀ ਨਹੀਂ।
ਹੈਂ?
ਉੱਥੇ ਨਾ ਐ ਆ ਥਾਂ, ਉਹ ਥੱਲੇ ਵੱਟੇ ਆ ਨਾ, ਸਲਿੱਪ ਕਰ ਜਾਂਦਾ। ਮੈਂ ਕਿਹਾ ਸੀ ਨਾ।
4x4 ਲਾ। ਉੱਥੋਂ ਇਹਨੇ ਵੀ ਨਹੀਂ ਚੜ੍ਹਨਾ ਸੀ, ਉਹ ਇਹਦੇ ਮਗਰ ਪਾਈ ਹੁੰਦੀ ਉੱਥੋਂ।
ਕਹਿੰਦਾ ਮੈਨੂੰ ਐਂ ਲੱਗਦਾ ਉਹ ਪਿੱਛੇ
ਬੱਜਰੀ ਆ, ਬੱਜਰੀ ਆ ਥੱਲੇ, ਉੱਥੋਂ ਇਹਨੇ ਵੀ ਨਹੀਂ ਚੜ੍ਹਨਾ ਸੀ। ਚੱਲ ਪਰੇ ਹੋ ਜਾਓ। ਚੜ੍ਹ ਗਿਆ, ਚੜ੍ਹ ਗਿਆ, ਚੜ੍ਹ ਗਿਆ। ਥੋੜੇ ਕੁ ਦਿਨ ਪਹਿਲਾਂ ਨਾ ਅਸੀਂ ਪਹਿਲੇ ਉਹਨਾਂ ਨੂੰ ਨਾ, ਆਪਣੇ ਵਰਕਰਾਂ ਨੂੰ ਉਹ ਕਹਿ ਤਾ ਸੀਗਾ ਕਿ ਜੇ ਡਰੋਨ ਆਇਆ ਨਾ ਤਾਂ ਡਰੋਨ ਤੋਂ ਤੁਸੀਂ ਡਰ ਕੇ ਭੱਜ ਜਿਓ, ਤੇ ਇਹ ਬੰਬ ਵੀ ਮਤਲਬ ਫਟ ਜਾਂਦਾ ਉੱਪਰ, ਤਾਂ ਇਹਦੇ ਤੋਂ ਡਰ ਕੇ ਭੱਜ ਜਾਇਓ, ਵੱਟਾ ਵੀ ਨਾ ਮਾਰਿਓ, ਜੇ ਵੱਟਾ ਮਾਰਤਾ ਸਗੋਂ ਫਟ ਜਾਣਾ, ਤੇ ਭੱਜ ਜਿਓ, ਏਦਾਂ ਕਿਹਾ ਸੀ ਉਹਨਾਂ ਨੂੰ। ਤੇ ਪਹਿਲਾਂ ਉਹ ਵੇਖ ਲਓ ਤੁਸੀਂ। ਕਿੰਨਾ ਘੈਂਟ ਵਿਊ।
मैं क्या, कोई आए ना इधर, पंखा आए ऊपर तो बता देना, वो ना मतलब उधर से मतलब बम फेंक रहे हैं, ठीक है? कोई पंखा कोई ऐसे आए तो बता देना। हाँ, जब वो आए ना उससे दूर भाग जाना। उधर आया था एक बल्ला वाले के गाँव में, उन्होंने बताया है कि वो आया था। जब आए ना कोई पंखा ऊपर, तो उसे कुछ मारना मत ना।
कुछ मारना मत।
छोटा सा कोई बोलते हैं पंखा, उन्होंने बंदों ने बताया वा, तो कोई आए ना उससे दूर भाग जाना। हाँ, पहली बात तो आएगा नहीं, उन्होंने बोला बताओ, अगर कोई इतना सा पंखा है ना उससे दूर भाग जाना, अगर वो पास है ना दूर भाग जाना सारे के सारे। वो कह रहे थे वट्टा वुट्टा मत मारना, हाँ, चुप रहना बस और भाग जाना यहाँ से। पहली गल वो कहते आएगा नहीं, बताओ उनकी सेफ्टी के लिए। वो उधर आया था, वो परले गाँव, समुंदर वाले गाँव है ना, उधर आया था, तो मैं कहा आपको बताऊं, जब वो आए उससे दूर भाग जाना। पहली बात तो आएगा नहीं, पुलिस वालों ने बोला है कि उनको बताओ।
आज मौसम अच्छा है ना? हाँ, ठीक है। है ना? ऐसा मौसम चाहिए आप तो कहते होगे, है ना? ਤੇ ਚਲੋ ਤੁਸੀਂ ਵੇਖ ਹੀ ਲਈ। ਹੁਣ ਅੱਜ ਫਿਰ ਡਰੋਨ ਉਡਾਉਣ ਲੱਗੇ ਆਪਾਂ ਤੇ ਉਹਨਾਂ ਨੂੰ ਡਰਾਉਣ ਲੱਗੇ, ਭਲਾ ਡਰਦੇ ਕਿ ਨਹੀਂ ਵੇਖਾਂਗੇ, ਭੱਜਦੇ ਕਿ ਨਹੀਂ। ਕੱਦ ਚੋਂ ਪਿੱਛੇ ਨਾ ਉਹ ਪਰੇ, ਇੱਥੋਂ ਤੇ ਨਹੀਂ ਦਿਖਦੇ ਹੋਣੇ ਤੁਹਾਨੂੰ, ਪਰੇ ਲਾਉਣ ਡਏ ਆ, ਦਿਖ ਗਏ?
ਹਾਂ, ਚਲੋ ਜੀ, ਵੀਡੀਓ ਰਿਕਾਰਡ ਔਨ ਕਰ ਲਈਂ ਉੱਥੇ ਸਿੱਧਾ ਕਰਕੇ। ਹੋ ਗਿਆ? ਹੋ ਗਿਆ। ਰੱਜੀ, ਤੂੰ ਇੱਧਰ ਓਹਲੇ ਹੋ ਜਾ।
ਚਲੋ ਬਈ, ਆਪਾਂ ਸਭ ਤੋਂ ਪਹਿਲਾਂ ਕੋਲੇ ਲੈ ਜਾਈਏ। ਇੱਧਰ ਦੇਖੋ, ਸਾਰੇ ਜ਼ਿਆਦਾਤਰ ਸਾਰੇ ਝੋਨਾ ਲੱਗ ਚੁੱਕਾ ਤੇ ਪਰੇ ਥੋੜ੍ਹਾ ਜਿਹਾ ਰਹਿ ਗਿਆ ਪਰਲੇ ਪਾਸੇ। ਤੇ ਦੇਖੋ ਬਈ, ਵਾਹਵਾ ਉਚਾਈ ਤੇ ਸੀ ਅਜੇ ਤਾਂ ਉਹਨਾਂ ਨੂੰ ਕੱਖ ਨਹੀਂ ਪਤਾ ਲੱਗਾ ਵੀ ਕੁਛ ਆਉਣ ਡਿਆ ਵਾ ਸਾਡੇ ਵੱਲ। ਜਿਵੇਂ ਅਸੀਂ ਕਿਹਾ ਸੀ ਭੱਜ ਜਿਓ, ਤੇ ਨੀਲੀ ਸ਼ਰਟਾਂ ਨੂੰ ਜਦੋਂ ਡਰੋਨ ਦਿਖਿਆ ਤੇ ਨਿਕਲ ਗਿਆ ਨਾਲ ਹੀ, ਤੇ ਝੋਨਾ ਵੀ ਮਿੱਧਤਾ ਕਿੰਨਾ ਹੀ।
ਨੀਲੇ ਜਿਹੇ ਵਾਲੇ ਦੇਖੋ ਰੰਗ।
ਹਜੇ ਡਰੋਨ ਦੂਰ ਸੀ ਤੇ ਉਹਨੇ ਵੱਟਾ ਮਾਰਿਆ ਤੇ ਫੇਰ ਮੈਂ ਕਿਹਾ ਚਲੋ ਗਾਂਹ ਜਾਂਦੇ ਆਂ, ਕੀ ਕਰਦੇ ਭਲਾ। ਮੈਂ ਕਿਹਾ ਚਲੋ ਗਾਂਹ ਚੱਲਦੇ ਆਂ। ਜਦੋਂ ਗਾਂਹ ਗਏ ਤੇ ਇਹਨਾਂ ਦਾ ਰਿਐਕਸ਼ਨ ਹੀ ਵੱਖਰਾ ਆਇਆ, ਇਹ ਡਰ ਹੀ ਗਏ ਤੇ ਡਰ ਕੇ ਗੁੱਟੀਆਂ ਛੱਡ ਕੇ ਹੀ ਭੱਜ ਗਏ ਸਾਰੇ ਜਾਣੇ। ਦੇਖੋ ਕਿਵੇਂ ਭੱਜਣ ਡਏ। ਇੱਕ ਤਮਾਸ਼ਾ ਇਹਨਾਂ ਹੋਰ ਲਾਇਆ, ਪੱਠਿਆਂ ਵਿੱਚ ਲੁਕਣ ਲੱਗ ਪਏ ਵੀ ਪੱਠਿਆਂ 'ਚ ਲੁੱਕ ਕੇ ਬਚ ਜਾਓਗੇ। ਦੇਖੋ ਪੱਠਿਆਂ 'ਚ ਲੁਕਣ ਡਏ। ਇੱਕ ਤਾਂ ਪੱਠਿਆਂ 'ਚ ਛਾਲਾਂ ਮਾਰ ਮਾਰ ਭੱਜਣ ਡਿਆ। ਬਾਅਦ 'ਚ ਇਹਨਾਂ ਨੂੰ ਅਸੀਂ ਦੱਸਤਾ ਵੀ ਅਸੀਂ ਮਜ਼ਾਕ ਕਰਦੇ ਪਏ, ਇਹ ਡਰੋਨ ਆ। ਤੇ ਇਹ ਤੋਂ ਬਾਅਦ 'ਚ ਇਹਨਾਂ ਨੂੰ ਪੱਠਿਆਂ 'ਚ ਹੀ ਦਿਖ ਗਿਆ ਸੱਪ, ਦੇਖੋ ਬਈ। ਤੇ ਬਾਅਦ 'ਚ ਮੈਂ ਕਿਹਾ ਵੀ ਡਰੋਨ ਨਾਲ ਹੀ ਆਪਾਂ ਦੇਖ ਲੈਂਦੇ ਆਂ ਵੀ ਕਿੱਥੇ ਕੁ ਭਲਾ ਸੱਪ। ਜੋ ਮੈਂ ਥੱਲੇ ਕੀਤਾ ਨਾ, ਤੇ ਤੁਹਾਨੂੰ ਵੀ ਦਿਖਾਉਣੇ ਆ ਸੱਪ। ਆ ਵੇਖੋ ਪੱਠਿਆਂ 'ਚ। ਆਪਾਂ ਡਰੋਨ ਨੂੰ ਥੋੜ੍ਹਾ ਜਿਹਾ ਥੱਲੇ ਚੱਲਦੇ ਆਂ। ਦੇਖੋ ਬਈ ਧਿਆਨ ਨਾਲ, ਮੈਨੂੰ ਲੱਗਦਾ ਇਹ ਵੀ ਡਮੂਈ ਆ, ਤੇ ਧਿਆਨ ਨਾਲ ਤੁਹਾਨੂੰ ਦਿਖ ਹੀ ਗਈ ਹੋਣੀ ਆ ਪੱਠਿਆਂ ਦੇ ਵਿੱਚ ਸੱਚੀ। ਉਹ ਦੇਖੋ, ਉਹ ਵੀ ਵਿਚਾਰੇ ਵੀਡੀਓ ਬਣਾਉਣ ਡਏ ਤੇ ਵਿੱਚ ਸੱਚੀ ਉਹ ਦੇਖੋ ਪੱਠਿਆਂ ਦੇ ਵਿੱਚ ਭੱਜਣ ਡਏ ਤੇ ਵਿੱਚੇ ਹੀ ਸੱਪ ਦੇਖ ਲਓ। ਬਾਅਦ 'ਚ ਫੇਰ ਇਹ ਝੋਨਾ ਲਾਉਣ ਲੱਗ ਪਏ। ਆਪਾਂ ਕਿਹਾ ਵੀ ਇੱਕ ਘੈਂਟ ਜਿਹਾ ਆਪਾਂ ਡਰੋਨ ਸ਼ਾਟ ਵੀ ਲੈ ਲਈਏ। ਹੁਣ ਇਹਨਾਂ ਨੂੰ ਪਤਾ ਤਾਂ ਲੱਗ ਹੀ ਗਿਆ ਵਾ ਤੇ ਹੁਣ ਆਪਾਂ ਡਰੋਨ ਸ਼ਾਟ ਸੋਹਣਾ ਜਿਹਾ ਲੈਂਦੇ ਆਂ। ਕੱਲ੍ਹ ਕੀਤਾ ਸੀ ਉਹਨਾਂ ਨਾਲ ਪ੍ਰੈਂਕ। ਦੱਸਿਓ ਕਿਵੇਂ ਦਾ ਲੱਗਾ। ਜੇ ਵਧੀਆ ਲੱਗਾ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਾਂਗੇ ਅਗਲੇ ਘੈਂਟ ਜਿਹੇ ਵਲੌਗ ਦੇ ਨਾਲ। ਬਾਏ।